ਰਵਿੰਦਰ।
ਆਜੋ ਭਾਬੀ।
ਕੀ ਸੋਚਣ ਡੇ ਵੋ?
ਕੁਛ ਨਹੀਂ, ਸੋਚਣਾ ਕੀ ਆ, ਉਦਾਂ ਹੀ ਬਸ।
ਨਹੀਂ ਨਹੀਂ, ਕੋਈ ਤੇ ਗੱਲ ਵਾ, ਚੁੱਪ ਕਰਕੇ ਬੈਠੀ ਆ।
ਉਹ ਨਹੀਂ ਨਹੀਂ ਭਾਬੀ, ਉਦਾਂ ਹੀ ਬੈਠੀ ਸੀ, ਕੱਲੀ ਜੋ ਹੀ ਤਾਂ ਕਰਕੇ।
ਲੈ ਫਿਰ ਚਾਹ ਤੇ ਪੀ।
ਤੇ ਕਿੱਥੇ ਗਏ ਵੀਰ ਜੀ?
ਵੀਰ ਜੀ ਆਹੀ ਝੋਨੇ ਵਾਲੇ ਆਏ ਹੀ ਬੰਦੇ ਤੇ ਕਹਿੰਦੇ ਇੱਕ ਵਾਰੀ ਫੇਰਾ ਮਾਰ ਆਵਾਂ, ਉਹਨਾਂ ਵੀ 10 11 ਵਜੇ ਚੱਲ ਜਾਣਾ ਵਾ ਫਿਰ।
ਅੱਛਾ ਅੱਛਾ।
ਚਾਹ ਤੇ ਪੀ ਲਾ ਮੇਰਾ ਬਹੂ, ਤੇ ਨਾਲੇ ਇਹ ਦੱਸ ਵੀ ਪਿੰਡੋਂ ਫੋਨ ਆਇਆ ਵਾ?
ਪਿੰਡੋਂ ਹਾਂਜੀ ਆਇਆ ਸੀ, ਠੀਕ ਠਾਕ ਆ।
ਠੀਕ ਹੈ, ਤੇ ਭਾਜੀ ਨੇ ਅੱਜ ਆਉਣਾ ਆ ਲੈਣ ਤੁਹਾਨੂੰ?
ਭਾਬੀ ਜੀ, ਉਹਨਾਂ ਦਾ ਨਹੀਂ ਪਤਾ ਵੀ ਜਾਂ ਅੱਜ ਆਉਣ ਤੇ ਜਾਂ ਕੱਲ ਨੂੰ ਆਉਣ। ਵੈਸੇ ਵੀ ਨਾ ਉਹਨਾਂ ਨੂੰ ਜਦੋਂ ਫੋਨ ਉਧਰੋਂ ਆ ਗਿਆ ਨਾ, ਤੇ ਉਹਨਾਂ ਨੂੰ ਜਾਣਾ ਪੈਣਾ ਆ। ਤੇ ਜੇ ਤੇ ਉਹ ਚਲ ਗਏ ਤੇ ਫਿਰ ਕੋਈ ਗੱਲ ਨਹੀਂ, ਮੈਂ ਬਾਅਦ ਚ ਚਲ ਜਾਊਂਗੀ।
ਠੀਕ ਆ।
ਹਾਂਜੀ।
ਪੁੱਤ, ਪੀ ਲਈ ਚਾਹ?
ਹਾਂਜੀ ਮੰਮੀ, ਆ ਜਾਓ, ਪੀ ਲਓ ਤੁਸੀਂ ਵੀ ਚਾਹ।
ਕੋਈ ਨਹੀਂ, ਪੀ ਲੈਂਦੇ ਆ। ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ ਵਧੀਆ, ਠੀਕ ਠਾਕ ਆ। ਕੀ ਕਰਦੇ ਆਏ ਆ?
ਕੁਛ ਨਹੀਂ, ਥੋੜਾ ਜਿਹਾ ਕੰਮ ਹੀ ਮੈਂ ਮੁਕਾ ਕੇ ਤੇ ਆਈ ਹਾਂ।
ਠੀਕ ਠੀਕ ਆ।
ਚਲੋ ਕੋਈ ਨਹੀਂ ਮੰਮੀ ਜੀ, ਤੁਸੀਂ ਬੈਠੋ ਤੇ ਜਿਹੜਾ ਰਹਿ ਗਿਆ ਉਹ ਮੈਂ ਕਰਕੇ ਆ ਗਈ ਹੈ।
ਚੱਲ ਕਰ ਲਓ ਪੁੱਤ।
ਬਹਿ ਜਾਓ ਭਾਬੀ।
ਨਹੀਂ ਨਹੀਂ, ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਆ ਗਈ ਬਸ।
ਪੁੱਤ, ਤੂੰ ਕੱਲੀ ਆਈ ਆ ਤੇ ਮੈਨੂੰ ਸੱਚੋ ਸੱਚ ਦੱਸ, ਲਵਲੀ ਕਿਉਂ ਨਹੀਂ ਆਇਆ ਨਾਲ?
ਮੰਮੀ ਜੀ, ਮੈਂ ਕੱਲੀ ਤਾਂ ਆਈ ਆ, ਉਹ ਨਾ ਗਏ ਸੀ ਮੁੰਡਿਆਂ ਨਾਲ ਘੁੰਮਣ 2-4 ਦਿਨ ਵਾਸਤੇ, ਤੇ ਮੁੜ ਕੇ ਉਹਨਾਂ ਨੇ ਚੱਲ ਜਾਣਾ ਵਾ ਆਪਣੀ ਡਿਊਟੀ ਤੇ। ਤੇ ਉਹਦਾ ਕਰਕੇ ਫਿਰ ਮੈਨੂੰ ਕਹਿੰਦੇ ਕਿ ਚੱਲ ਤੂੰ ਕੱਲੀ ਜਾ ਕੇ ਹੋਇਆ, ਤੇ ਮੈਂ ਤੇ ਚੱਲ ਗਿਆ ਆ ਉੱਥੇ। ਤੇ ਕਹਿੰਦੇ ਤੇ ਮੈਨੂੰ ਵੀ ਹੀ ਜਾਣ ਵੱਲੋਂ, ਤੇ ਪਰ ਮੇਰਾ ਮਨ ਜਿਹਾ ਨਹੀਂ ਕੀਤਾ ਮੰਮੀ, ਤੇ ਤਾਂ ਕਰਕੇ ਫਿਰ ਮੈਂ ਕੱਲੀ ਬੱਸ ਤੇ ਆ ਗਈ। ਤੇ ਡੈਡੀ ਜੀ ਦਾ ਵੀ ਵੇਲ ਨਹੀਂ ਸੀ ਥੋੜਾ ਜਿਹਾ, ਉਹ ਤੁਹਾਨੂੰ ਪਤਾ ਵੀ ਹੁਣ ਝੋਨਾ ਲੱਗਣ ਦਿਆ ਵਾ, ਤੇ ਫਿਰ ਇਕੱਲੇ ਜਾਣੇ ਵਿਚਾਰੇ ਸਿਰ ਤੇ ਕੰਮ ਸਾਰਾ।
ਪੁੱਤ, ਮੈਨੂੰ ਨਾ ਤੇਰਾ ਚਿਹਰਾ ਜਿਹਾ ਲੱਗਣ ਡਿਆ ਉਤਰਿਆ, ਕੋਈ ਗੱਲਬਾਤ ਹੈਗੀ ਤੇ ਮੈਨੂੰ ਦੱਸ ਦੇ।
ਉਹ ਮੰਮੀ, ਕੋਈ ਗੱਲ ਨਹੀਂ ਆ।
ਨਹੀਂ ਪੁੱਤ, ਮਾਵਾਂ ਨੂੰ ਸਾਰਾ ਪਤਾ ਲੱਗਦਾ ਵਾ।
ਵੀਰ ਵੀ ਇਦਾਂ ਹੀ ਕਰੀ ਜਾਂਦੇ ਆ, ਤੁਸੀਂ ਵੀ ਇੱਕੋ ਗੱਲ ਕਰੀ ਜਾਂਦੇ ਆ।
ਮੈਨੂੰ ਲੱਗਣ ਡਿਆ ਵੀ ਤੇਰਾ ਮੂੰਹ ਲੱਗਣ ਡਿਆ ਉਤਰਿਆ ਉਤਰਿਆ।
ਮੰਮੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਜੇ ਹੁੰਦੀ ਤੇ ਮੈਂ ਆਪਣੀ ਮੰਮੀ ਨਾਲ ਹੀ ਕਰਨੀ ਸੀ, ਹੋਰ ਦੱਸੋ ਕਿੰਨਾ ਕਰਨੀ ਸੀ?
ਪੁੱਤ, ਮੇਰੀ ਗੱਲ ਸੁਣ, ਕੋਈ ਗੱਲ ਹੈ ਨਹੀਂ ਆ ਤੇ ਦੱਸ ਦੇ। ਬਹੁਤੀ ਗੱਲ ਹੋ ਗਈ ਨਾ ਫਿਰ ਬਾਅਦ ਚ ਹੀ ਦੱਸਿਆ ਤੇ ਫਾਇਦਾ ਕੀ ਹੈ?
ਓਹੋ ਮੰਮੀ, ਕਿਉਂ ਫਿਕਰ ਕਰੀ ਜਾਂਦੇ ਆ ਤੁਸੀਂ?
ਪੁੱਤ, ਮਾਂ ਨੂੰ ਫਿਕਰ ਹੁੰਦਾ ਵਾ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ, ਤੁਸੀਂ ਤਾਂ ਟੈਨਸ਼ਨ ਹੀ ਲਈ ਜਾਂਦੇ ਆ ਸਾਰੇ ਜਣੇ ਤੇ, ਜਦੋਂ ਮੈਂ ਕਹਿਣੀ ਠੀਕ ਠਾਕ ਵਧੀਆ ਵਾ।
ਮੂੰਹ ਹੀ ਤੇਰਾ ਉਤਰੇ ਲੱਗਦਾ ਮੈਨੂੰ ਪੁੱਤ।
ਉਹ ਮੰਮੀ, ਉਦਾਂ ਤੁਹਾਨੂੰ ਲੱਗਦਾ ਰਹਿੰਦਾ ਵਾ, ਠੀਕ ਆ ਨਾ, ਐਵੇਂ ਹੀ।
ਪੁੱਤ, ਮਾਂ ਨੂੰ ਬੜਾ ਫਿਕਰ ਹੁੰਦਾ ਵਾ, ਤੈਨੂੰ ਪਤਾ ਹੀ ਆ, ਮਾਵਾਂ ਨੂੰ ਧੀਆਂ ਦਾ ਫਿਕਰ ਹੁੰਦਾ।
ਮੰਮੀ, ਜੇ ਕੋਈ ਗੱਲ ਹੋਵੇ ਨਾ ਤੇ ਮੈਂ ਤੁਹਾਨੂੰ ਹੀ ਦੱਸਣੀ ਆ, ਦੱਸ।
ਪੁੱਤ, ਮੈਨੂੰ ਤੇ ਫਿਕਰ ਹੈ ਹੀ ਆ ਨਾ ਤੇਰਾ। ਤੇਰਾ ਮੂੰਹ ਹੀ ਅੱਗੇ ਨਾਲੋਂ ਮਾਸਾ ਕੁ ਜਿੰਨਾ ਹੋਇਆ ਦਾ ਵਾ।
ਉਹ ਮੰਮੀ, ਉਦਾਂ ਹੀ ਤੁਹਾਨੂੰ ਲੱਗਦਾ ਰਹਿੰਦਾ ਵਾ। ਐਵੇਂ ਟੈਨਸ਼ਨ ਨਾ ਲਿਆ ਕਰੋ। ਹੋਰ ਦੱਸੋ ਮੈਨੂੰ, ਮਾਸੀ ਪਿੰਡ ਗਏ ਸੀ, ਠੀਕ ਠਾਕ ਉੱਥੇ ਸਾਰੇ?
ਸਭ ਠੀਕ ਠਾਕ ਆ। ਮੈਨੂੰ ਤੇ ਬਸ ਤੇਰਾ ਫਿਕਰ ਰਹਿੰਦਾ ਵਾ ਦਿਨ ਰਾਤ।
ਤੇ ਬਹੁਤੇ ਵਾਂਢੇ ਨਾ ਘੁੰਮਿਆ ਕਰੋ, ਠੀਕ ਆ ਨਾ? ਭਾਬੀ ਵਿਚਾਰੇ ਇਕੱਲੇ ਕੰਮ ਕਰਦੇ ਆ ਮਗਰੋਂ।
ਨਹੀਂ, ਮੈਂ ਕਿੱਥੇ ਜਾਣਾ, ਬਦੋ ਬਦੀ ਇਹਨਾਂ ਨੇ ਭੇਜਿਆ ਸੀ, ਜੋਬਨ ਆਂਦਾ ਚੱਲ ਹੋ ਆ ਮੰਮੀ ਦੋ ਚਾਰ ਦਿਨ।
ਆਹੋ, ਤੇ ਇੱਕ ਗਰਮੀ ਬੜੀ ਆ, ਧਿਆਨ ਰੱਖੋ ਆਪਣੀ ਸਿਹਤ ਦਾ।
ਮੈਂ ਤੇ ਆਪ ਸਗੋਂ ਗਰਮੀ ਬੜੀ, ਮੈਂ ਤੇ ਆਪ ਨਹੀਂ ਇੱਥੇ ਖਲੋਣ ਡਈ ਤੇ ਆਉਣ ਨਹੀਂ ਦਿੰਦੀ ਮਾਸੀ ਤੇਰੀ।
ਚੱਲ ਕੋਈ ਗੱਲ ਨਹੀਂ, ਘੁੰਮ ਆਏ ਆ ਨਾ ਹੁਣ। ਹਾਂ। ਤੇ ਚੱਲ ਵਧੀਆ ਵਾ, ਇੰਨੇ ਕੁ ਨਾਲ ਮਨ ਹੋਰ ਹੋ ਜਾਂਦਾ।
ਪੁੱਤ, ਸੱਸ ਠੀਕ ਠਾਕ ਈ? ਨਨਾਣ ਤੇਰੀ ਠੀਕ ਠਾਕ?
ਹਾਂਜੀ ਅੰਮੀ ਜੀ, ਸਾਰੇ
ਇੱਥੇ ਹੀ ਵਧੀਆ ਵਾ। ਨਨਾਣ ਕਿ ਚਲ ਗਈ ਆ?
ਨਹੀਂ ਅੰਮੀ, ਇੱਥੇ ਹੀ ਆ, ਪਤਾ ਨਾ ਕੀ ਆ, ਉਹ ਭਾਜੀ ਦਾ ਖਰੇ ਬਾਹਰ ਦਾ ਕੰਮ ਬਣਿਆ ਵਾ।
ਅੱਛਾ।
ਤੇ ਉਹ ਹਲੇ ਇੰਨਾ ਟਾਈਮ ਤੱਕ ਇੱਥੇ ਹੀ ਰਹਿਣਗੇ।
ਠੀਕ ਆ, ਚੱਲ ਤੇਰੇ ਨਾਲ ਕੰਮ ਕੁਮ ਕਰਾਉਂਦੀ ਆ, ਇੰਨਾ ਹੀ ਬੜਾ ਨਾ।
ਨਹੀਂ ਨਹੀਂ, ਬੜਾ ਵਧੀਆ ਸੁਭਾਅ ਅੰਮੀ ਸਾਰਿਆਂ ਦਾ ਹੀ।
ਚੱਲ
ਤੇ ਇਹ ਆ ਵੀ ਚੱਲ ਭੈਣਾਂ ਵਾਂਗੂ ਰਹਿੰਦੀ ਆ, ਕਦੀ ਮਹਿਸੂਸ ਹੋਇਆ ਹੀ ਨਹੀਂ ਆ ਵੀ ਨਨਾਣ ਵਾ।
ਫੇਰ ਤੇ ਚੰਗਾ ਵਾ।
ਹਾਂਜੀ, ਤੇ ਮੰਮੀ ਦਾ ਵੀ ਸੁਭਾਅ ਬੜਾ ਵਧੀਆ ਵਾ, ਚਲੋ ਰਲ ਮਿਲ ਕੇ ਕੰਮ ਕਰ ਲਈਦਾ ਵਾ।
ਠੀਕ ਆ ਪੁੱਤ।
ਨਾ।
ਏਦਾਂ ਹੀ ਰਲ ਮਿਲ ਕੇ ਰਹਿਣਾ ਵਾ।
ਹਾਂਜੀ।
ਹਾਂ ਪੁੱਤ, ਮੇਰੀ ਗੱਲ ਸੁਣ, ਕੋਈ ਵੀ ਗੱਲ ਹੋਈ ਨਾ ਤੇ ਮੈਨੂੰ ਦੱਸੀਂ, ਚਾਹੇ ਆਪਣੇ ਵੀਰ ਨੂੰ ਦੱਸੀਂ, ਉਸੇ ਵੇਲੇ ਫੋਨ ਕਰਕੇ ਦੱਸੀਂ, ਚੰਗਾ? ਗੱਲ ਦੱਸਣੀ ਚਾਹੀਦੀ ਕੋਈ ਵੀ ਹੋਵੇ। ਮੇਰਾ ਪੁੱਤ ਸੌਂ ਹੀ ਗਈ ਹੈ ਮੇਰਾ ਪੁੱਤ ਤੇ। ਮੇਰੀ ਧੀ ਵਿਚਾਰੀ ਥੱਕ ਜਾਂਦੀ ਹੋਣੀ ਆ ਕੰਮ ਕਰ ਕਰਕੇ। ਹੈਂ, ਵੇਖ ਲਾ, ਇੱਥੇ ਅਰਮਾਨ ਨਾਲ ਰਹਿੰਦੀ ਹੁੰਦੀ ਸੀ। ਧੀਆਂ ਦਾ ਕੀ ਆ ਵਿਚਾਰੀਆਂ ਦਾ, ਮਾਂ ਪਿਓ ਘਰ ਹੀ ਐਸ਼ ਹੁੰਦੀ ਆ, ਸਹੁਰਿਆਂ ਘਰ ਕਿੱਥੇ ਹੁੰਦੀ ਹੈ? ਜੇ ਬਹਿ ਗਈਆਂ ਠੀਕ ਆ, ਨਾ ਬੈਠੀਆਂ ਤੇ ਕੰਮ ਲੱਗੀਆਂ ਰਹੀਆਂ ਸਾਰੀ ਦਿਹਾੜੀ। ਕਿਤੇ ਅਰਮਾਨ ਨਾਲ ਵੇਖ ਲਾ ਸੌਂ ਗਈ ਆਪਣੀ ਮਾਂ ਦੇ ਕੁੱਛੜ ਕਿਤੇ।
ਕਰ ਲੈਣੀ।
ਮੈਂ ਤੇਰੇ ਕੱਪੜੇ ਲੱਗੀ ਪਾਉਣ ਤੇ ਚੱਲ ਆਪਣੇ ਪਿੰਡ ਅੱਜ।
ਦੀਦੀ, ਪਿੰਡ? ਦੀਦੀ ਵੇਖ ਲਓ, ਤੁਸੀਂ ਉਦਣ ਕਹਿੰਦੇ ਤੂੰ ਮੇਰੀ ਭੈਣਾਂ ਵਰਗੀ ਆ, ਫਿਰ ਤੁਸੀਂ ਇਦਾਂ ਕਿਉਂ ਕਰਨ ਦੇ ਆ ਮੇਰੇ ਨਾਲ?
ਤੂੰ ਭੈਣਾਂ ਵਾਲੇ ਕੰਮ ਨਹੀਂ ਕੀਤੇ। ਤੈਨੂੰ ਮੈਂ ਪਿਆਰ ਨਾਲ ਵੀ ਸਮਝਾ ਕੇ ਵੇਖ ਲਿਆ ਵਾ।
ਨਾਲੇ ਦੀਦੀ, ਤੁਸੀਂ ਕੱਪੜੇ ਪੈਕ ਕਰਦੇ ਆ ਤੇ ਇਹ ਵੀ ਘਰ ਨਹੀਂ ਗੇ ਹੈਗੇ, ਤੇ ਮੈਂ ਕਿੱਦਾਂ ਜਾਊਂਗੀ?
ਕੋਈ ਗੱਲ ਨਹੀਂ, ਬੱਸ ਜਾਂਦੀ ਆ ਨਾ, ਚੱਲ ਆ ਜਾ।
ਦੀਦੀ ਵੇਖ ਲਓ, ਇਦਾਂ ਨਾ ਹਾਂ ਕਰੋ ਵੀ ਦੱਸ ਕਿਉਂ। ਮੰਮੀ।
ਕੀ ਹੋਇਆ ਪੁੱਤ?
ਕੁਛ ਨਹੀਂ, ਉਦਾਂ ਹੀ।
ਕੋਈ ਗੱਲ ਵਾ? ਦੱਸ ਮੇਰਾ ਪੁੱਤ।
ਨਹੀਂ ਨਹੀਂ ਅੰਮੀ, ਗੱਲ ਨਹੀਂ ਕੋਈ ਵੀ, ਉਦਾਂ ਹੀ ਅੱਖ ਲੱਗ ਗਈ ਸੀ ਮਾੜੀ ਜਿਹੀ।
ਪੁੱਤ, ਤੂੰ ਤਾਂ ਐਂ ਬੇਫਿਕਰੀ ਹੋ ਕੇ ਮੇਰਾ ਪੁੱਤ ਸੁੱਤਾ ਸੀ। ਸੁੱਤੀ ਰਹਿੰਦੀ, ਕਿਉਂ ਉੱਠੀ?
ਮੰਮੀ, ਉਦਾਂ ਮੈਂ ਗੱਲ ਸੋਚਣ ਡਈ ਆ ਇੱਕ। ਅੱਛਾ। ਵੀ ਪੇਕਿਆਂ ਘਰ ਕੁੜੀਆਂ ਨਾ ਕਿੰਨਾ ਵਧੀਆ ਰਹਿੰਦੀਆਂ ਵਾ ਨਾ।
ਆਹੋ
ਪੁੱਤ। ਤੇ ਨਾਲੇ ਕਿੰਨੀਆਂ ਸਿਆਣੀਆਂ ਹੁੰਦੀਆਂ ਵਾ, ਸਾਰੇ ਕੰਮ ਕਰਦੀਆਂ ਵਾ ਨਾ। ਤੇ ਸਹੁਰਿਆਂ ਘਰ ਜਾ ਕੇ ਪਤਾ ਨਹੀਂ ਕੀ, ਸਾਰੇ ਕੰਮਾਂ ਦੀ ਜਾਚ ਵੀ ਹੁੰਦੀ ਆ, ਤਾਂ ਵੀ ਕਹਿ ਦਿੰਦੇ ਆ ਵੀ ਇਹਨਾਂ ਨੂੰ ਕਿਸੇ ਕੰਮ ਦੀ ਜਾਚ ਹੈ ਨਹੀਂ ਆ।
ਤੇ ਇਦਾਂ ਵੀ ਸਾਰਿਆਂ ਨਾਲ ਹੁੰਦੀ ਆ।
ਪੁੱਤ, ਮੇਰੀ ਗੱਲ ਸੁਣ, ਆਪਣੇ ਘਰ ਨਾ ਪੇਕਿਆਂ ਘਰ ਸੌ ਗਲਤੀਆਂ ਹੋ ਜਾਂਦੀਆਂ, ਮਾਂ ਪਿਓ ਮਾਫ ਕਰ ਦਿੰਦਾ ਵਾ। ਪੁੱਤ, ਬਗਾਨੇ ਘਰ ਨਹੀਂ ਕੋਈ ਕਰਦਾ, ਤੈਨੂੰ ਪਤਾ ਗਲਤੀ ਗਲਤੀ ਹੁੰਦੀ ਹੈ। ਫਿਰ ਉਹ ਕਹਿੰਦੇ ਨੇ, ਇੰਨੀ ਗੱਲ ਕਹਿ ਦਿੰਦੇ ਨੇ, ਭਾਵੇਂ ਜਿੰਨਾ ਮਰਜ਼ੀ ਤੂੰ ਚੰਗਾ ਕਰੇਂਗੀ ਨਾ, ਉਹਨਾਂ ਨੇ ਕਹਿਣਾ ਗਲਤੀ ਆ। ਪੁੱਤ, ਫਿਰ ਮਾਂ ਪਿਓ ਨੇ ਨਾ ਢਿੱਡੋਂ ਜੰਮੇ ਹੁੰਦੇ ਆ, ਦੁੱਖ ਤੇ ਹੁੰਦਾ ਹੀ ਆ, ਮਾਫ ਕਰ ਦਿੰਦੇ ਆ ਮਾਂ ਪਿਓ, ਤੇ ਬਗਾਨੇ ਥੋੜ੍ਹੇ ਕਰਦੇ ਆ ਪੁੱਤ। ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਸਹਿ ਸਹਿਜੇ ਨਾ ਸਭ ਕੁਝ ਗਿੱਝ ਜਾਣਾ ਤੂੰ। ਤੇ ਨਾਲੇ ਮੇਰੀ ਗੱਲ ਸੁਣ, ਸੱਸ ਮਾਂ ਕਹਿੰਦੀ ਹੁੰਦੀ ਆ ਡੁੱਲੇ ਬੱਲੇ ਤੋਂ, ਤੇ ਤੂੰ ਗੱਲ ਕਰਨਾ ਨਹੀਂ, ਦਿਲ ਤੇ ਨਹੀਂ ਲਾਉਣੀ, ਠੀਕ ਆ? ਤੇ ਐਂ ਆਖਣਾ ਵੀ ਕੋਈ ਗੱਲ ਨਹੀਂ, ਮੈਨੂੰ ਭੁੱਲ ਗਈ ਆ ਸਾਰਾ ਕੁਛ ਹੀ, ਜੋ ਵੀ ਕਹਿੰਦੇ ਆ।
ਠੀਕ।
ਪਿਆਰ ਨਾਲ ਰਹਿਣਾ ਵਾ, ਠੀਕ ਆ? ਤੇ ਮੇਰੀ ਗੱਲ ਸੁਣ, ਤੂੰ ਨਾ ਆਰਾਮ ਕਰ ਹੁਣ, ਤੇ ਮੈਂ ਕੋਈ ਕੰਮ ਕਰ ਲਾਂ ਬਾਹਰ ਵੇਖ ਲਾਂ, ਉਹ ਇਕੱਲੀ ਲੱਗੀ ਵਿਚਾਰੀ ਜੋਤ।
ਮੰਮੀ, ਆਉਂਦੀ ਆ ਮੈਂ ਨਾਲ।
ਨਹੀਂ ਨਹੀਂ ਪੁੱਤ, ਤੂੰ ਆਰਾਮ ਕਰ, ਕੋਈ ਗੱਲ ਨਹੀਂ, ਉੱਥੇ ਕਰਦੀ ਆਈ ਆ।
ਚਲ ਮੈਂ ਕਰਾ ਦਿੰਨੀ ਆ ਨਾਲ।
ਨਹੀਂ ਨਹੀਂ, ਪੈ ਤੂੰ ਲੰਮੇ ਇੱਧਰ ਹੋ ਸਿਰਹਾਣੇ ਤੇ ਮੇਰਾ ਪੁੱਤ।
ਕੀ ਦੱਸਾਂ ਮੰਮੀ ਹੁਣਾਂ ਨੂੰ, ਕਿੰਨੀ ਟੈਨਸ਼ਨ ਦੇ ਵਿੱਚ ਵਾਂ। ਪਰ ਮੰਮੀ ਹੁਣਾਂ ਨੂੰ ਮੈਂ ਕੀ ਦੱਸਾਂ ਕਿ ਮੇਰੇ ਨਾਲ ਕੀ ਬਣਨ ਦਿਆ ਵਾ। ਵਿਚਾਰੇ ਕਿੰਨੇ ਖੁਸ਼ ਵਾ ਆਪਣੇ ਘਰ। ਤੇ ਨਾਲੇ ਜਿਨ੍ਹਾਂ ਨੂੰ ਮੈਂ ਇਹ ਗੱਲ ਦੱਸੀ ਤੇ ਵਿਚਾਰਿਆਂ ਨੇ ਕਿੰਨੇ ਚਾਵਾਂ ਨਾਲ ਮੈਨੂੰ ਤੋਰਿਆ ਸੀ ਇਸ ਘਰੋਂ। ਜੇ ਸਾਰੀ ਗੱਲਬਾਤ ਦੱਸੀ ਨਾ ਤੇ ਮੰਮੀ ਤੇ ਅੱਗੇ ਨਹੀਂ ਠੀਕ ਰਹਿੰਦੇ ਹੈਗੇ। ਇਹਨਾਂ ਨੂੰ ਮੈਂ ਕੋਈ ਗੱਲ ਨਹੀਂ ਦੱਸਣੀ ਹੈਗੀ। ਔਖੀ ਸੌਖੀ ਨਾ ਉੱਥੇ ਟਾਈਮ ਕੱਢ ਲੂੰਗੀ। ਜੇ ਮੈਂ ਇਹਨਾਂ ਨੂੰ ਗੱਲ ਦੱਸਤੀ ਨਾ, ਹੋਰ ਨਾ ਕਿਤੇ ਕੰਮ ਜ਼ਿਆਦਾ ਵੱਧ ਜੇ। ਇਹਨਾਂ ਨਾਲ ਮੈਂ ਕੋਈ ਵੀ ਗੱਲ ਕਰਨੀ ਹੈਗੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂ, ਠੀਕ ਠਾਕ ਰਮਨ, ਤੂੰ ਸੁਣਾ, ਕਿੱਦਾਂ, ਠੀਕ ਹੈ?
ਹਾਂਜੀ, ਮੈਂ ਵੀ ਠੀਕ ਠਾਕ, ਵਧੀਆ। ਤੁਹਾਡਾ ਹੀ ਫੋਨ ਉਡੀਕਣ ਡਈ ਸੀ, ਤੁਹਾਨੂੰ ਤੇ ਚੇਤਾ ਹੀ ਭੁੱਲ ਜਾਂਦਾ ਜਦੋਂ ਇੱਥੋਂ ਹੋ ਕੇ ਜਾਂਦੇ ਜੇ।
ਨਹੀਂ ਨਹੀਂ, ਚੇਤਾ ਕੀ ਭੁੱਲਣਾ ਆ, ਤੈਨੂੰ ਪਤਾ ਹੁਣ ਝੋਨੇ ਝਾਨੇ ਲੱਗਣ ਡਏ ਆ। ਤੇ ਉਸੇ ਕੰਮ ਵਿੱਚ ਜ਼ਿਆਦਾ ਬਿਜੀ ਬੁਜੀ ਰਹੀ ਆ। ਹੋਰ ਸੁਣਾ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਭ। ਤੁਸੀਂ ਸੁਣਾਓ, ਭਾਜੀ ਹੁਣ ਠੀਕ ਠਾਕ ਆ? ਬੱਚਿਆਂ ਦਾ ਆਉਂਦਾ ਫੋਨ?
ਹਾਂ, ਆਉਂਦਾ ਬੱਚਿਆਂ ਦਾ ਫੋਨ, ਠੀਕ ਠਾਕ ਨੇ ਉਹ ਵੀ। ਤੂੰ ਸੁਣਾ ਮੈਨੂੰ ਇੱਥੋਂ ਦੀ ਗੱਲਬਾਤ।
ਇੱਥੋਂ ਦੀ ਭੈਣ ਜੀ ਤੁਹਾਨੂੰ ਮੈਂ ਕੀ ਦੱਸਾਂ।
ਹਾਂ।
ਵੀ ਘਲਾ ਤੇ ਦਿੱਤੀ ਆ। ਤੇ ਤਰਲੇ ਬਥੇਰੇ ਕਰਦੀ ਸੀ, ਮੰਮੀ ਜੀ ਲਵਲੀ ਨੂੰ ਆ ਲੈਣ ਦਿਓ, ਇਹ ਮੇਰੇ ਨਾਲ ਚੱਲ ਜਾਣਗੇ।
ਅੱਛਾ।
ਤੇ ਮੈਨੂੰ ਭੈਣ ਜੀ ਸਾਰਾ ਪਤਾ ਸੀ ਵੀ ਜੇ ਲਵਲੀ ਆ ਗਿਆ ਨਾ ਤੇ ਫੇਰ ਇਹਨੇ ਉਹਨੂੰ ਨਾਲ ਖੜਨਾ ਵਾ, ਤੇ ਲਵਲੀ ਨੇ ਵੀ ਜਾਣ ਨਹੀਂ ਦੇਣਾ।
ਉਹ ਨਹੀਂ ਨਹੀਂ, ਤੂੰ ਚੰਗਾ ਕੀਤਾ ਸਗੋਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਘੱਲਤਾ ਵੇ।
ਤੇ ਬੱਸੇ ਹੀ ਗਈ ਆ। ਜੇ ਤਾਂ ਉਹਦੀ ਮਾਂ ਨੂੰ ਤੇ ਭਰਾ ਨੂੰ ਸ਼ਰਮ ਹੋਊ ਤਾਂ ਕੋਈ ਚੀਜ਼ ਦੇ ਕੇ ਤੋਰਨਗੇ। ਆਂਦੀ, ਮੰਮੀ ਜੀ ਮੈਂ ਤਾਂ ਕਦੀ ਬੱਸੇ ਗਈ ਨੀ ਗੀ। ਮੈਂ ਕਿਹਾ ਚੱਲ ਨਹੀਂ ਨਾ ਗਈ ਤੇ ਹੁਣ ਜਾ ਸਿੱਖ ਲਾ, ਜਾਣਾ ਹੀ ਪਿਆ ਕਰਨਾ।
ਕਿਹੜੀ ਉੱਥੇ ਇਨੋਵਾ ਲੈ ਕੇ ਆਈ ਆ?
ਕਿਹੜੀ ਘਰ ਗੱਡੀ ਹੈਗੀ, ਜਿਹੜੀ ਗੱਡੀ ਜਾਂਦੀ ਬੱਸੇ ਨਹੀਂ ਗਈ ਏ।
ਤੁਸੀਂ ਸਮਝਦੇ ਨਹੀਂ ਨਾ, ਆਪਣੀ ਔਕਾਤ ਮੁੜ ਕੇ ਭੁੱਲ ਜਾਂਦੀਆਂ ਵਾ ਜਦੋਂ ਚੰਗੇ ਘਰਾਂ ਵਿੱਚ ਆ ਜਾਂਦੀਆਂ ਵਾ। ਪਿੱਛਾ ਨਹੀਂ ਚੇਤੇ ਰਹਿੰਦਾ, ਫੇਰ ਤੇ ਵਾਰ ਨੂੰ ਤਲਵਾਰਾਂ ਮਾਰਦੀਆਂ ਵਾ ਵੀ ਜੋ ਕੁਝ ਹੈ ਅਹੀਂ ਅਹੀਂ ਆ।
ਉਹ ਇਹੋ ਹੀ ਗੱਲ ਆ, ਇੱਥੇ ਹੁਣ ਸਭ ਕੁਝ ਦਿਸਣ ਡਿਆ, ਬਣਿਆ ਆ, ਘਰ ਬਾਰ ਬਣਿਆ ਆ, ਗੱਡੀ ਹੈਗੀ ਇੱਥੇ ਇਹਨਾਂ ਦੇ ਕੋਲ।
ਤੇ ਨਾ ਭੈਣ ਜੀ ਗੱਡੀ ਇਹਦੇ ਵਾਸਤੇ ਲਈ ਆ ਵੀ ਇਹਨੂੰ ਚੜ੍ਹਾ ਕੇ ਤੁਰੇ ਫਿਰੀਏ ਅਸੀਂ? ਤੇ ਮੈਂ ਤਾਂ ਹੁਣ ਕਹਿ ਤਾ ਇਹਨਾਂ ਨੂੰ, ਮੈਂ ਕਿਹਾ ਮੈਂ ਤਾਂ ਲੈਣ ਨਹੀਂ ਜੇ ਜਾਣਾ।
ਉਹ ਨਹੀਂ ਨਹੀਂ, ਲੈਣ ਨਹੀਂ ਗਾ ਜਾਣਾ, ਆਪੇ ਉਹਨਾਂ ਦੀ ਵੀ ਅਕਲ ਟਿਕਾਣੇ ਆਊਗੀ।
ਆਹ।
ਪੁੱਛਣਗੇ ਸਹੀ ਤੁਹਾਨੂੰ। ਪ੍ਰਾਹੁਣਾ ਨਹੀਂ ਆਇਆ ਤੇ ਕੱਲੀ ਆ ਗਈ ਆ, ਜਾਂ ਕਿਉਂ ਹੁਣ ਅਗਲੀ ਨਜ਼ਰ ਰਹਿਣ ਵਾਸਤੇ ਆਈ ਆ?
ਆਹੋ, ਕੋਈ ਸਵਾਲ ਜਵਾਬ ਕਰਨਗੇ ਹੀ।
ਆਹੋ।
ਹੁਣ ਮੈਂ ਦਿੱਤੀ ਆ ਘਲਾ, ਹੁਣ ਅਜੇ ਤੱਕ ਨਾ ਤਾਂ ਆਇਆ ਕੋਈ ਫੋਨ ਇਹਦਾ ਤੇ ਨਾ ਆਇਆ ਮਾਂ ਦਾ ਤੇ ਭਰਾ ਦਾ। ਪਤਾ ਨਹੀਂ ਵੀ ਗੱਲ ਕੀਤੀ ਵੀ ਹੈਗੀ ਆ ਕਿ ਜਾਂ ਨਹੀਂ ਕੀਤੀ।
ਗੱਲ ਸੁਣ ਮੇਰੀ, ਲਵਲੀ ਨੂੰ ਦੱਸਿਆ ਕਿ ਨਹੀਂ?
ਉਹ ਭੈਣ ਜੀ, ਲਵਲੀ ਨੂੰ ਮੈਂ ਫੋਨ ਕੀਤਾ ਸੀ। ਮੈਨੂੰ ਇਹ ਸੀ ਵੀ ਮੁੜ ਕੇ ਘਰ ਆਏ ਨੂੰ ਪਤਾ ਲੱਗਾ ਨਾ ਤੇ ਜ਼ਿਆਦਾ ਨਾਰਾਜ਼ ਨਾ ਹੋਵੇ।
ਉਹ ਤੂੰ ਚੰਗਾ ਕੀਤਾ, ਤੇ ਹੁਣ ਉਹਨੂੰ ਵੀ ਕਹਿ ਵੀ ਘਰ ਆ ਜਾ।
ਘਰ ਤੇ ਆ ਜਾਊਗਾ, ਉਹ ਤੇ ਗਾੜੀਓਂ ਔਖਾ ਹੋਣ ਡਿਆ ਸੀਗਾ।
ਨਹੀਂ, ਔਖਾ ਕਿਹੜੀ ਗੱਲੋਂ ਹੋਣ ਡਿਆ ਆ?
ਇਸੇ ਗੱਲੋਂ ਵੀ ਤੁਸੀਂ ਕਿਉਂ ਘਲਾਇਆ, ਮੈਨੂੰ ਤੇ ਉਡੀਕ ਲੈਂਦੇ। ਤੇ ਮੈਂ ਕਿਹਾ ਨਖੱਤਿਆ, ਮੈਂ ਤੇਰੀ ਨੌਕਰੀ ਦਾ ਸੋਚਿਆ ਵੀ ਜੇ ਤੂੰ ਘਰ ਹੋਇਆ ਨਾ ਤੇ ਇਹਨੇ ਕਹਿਣਾ ਉਹ ਵੀ ਘਰ ਹੀ, ਉਹਨੇ ਮੈਨੂੰ ਕੱਢਿਆ।
ਉਹ ਮੇਰੀ ਗੱਲ ਸੁਣ, ਗੱਡੀ ਹੋਰ ਮਿਲਣੀ ਕਿੱਦਾਂ ਆ? ਇਹਨੂੰ ਘੱਲ ਦੇ ਤੇ ਫੇਰ ਹੀ ਮਿਲਣੀ ਆ, ਅਗਲਿਆਂ ਨੂੰ ਪਤਾ ਤਾਂ ਲੱਗੇ।
ਉਹ ਭੈਣ ਜੀ, ਬੇੜਾ ਤੇ ਬਹਿ ਗਿਆ ਵਿਚੋਲੇ ਦਾ, ਜਿਹਨੇ ਝੂਠ ਬੋਲ ਕੇ ਸਾਰੇ ਕੰਮ ਕਰਾਏ ਨਖੱਤੇ ਨੇ।
ਚੱਲ ਗੱਲ ਸੁਣ ਮੇਰੀ, ਹੁਣ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ। ਹੁਣ ਵਿਚੋਲਾ ਗਿਆ ਨਿਕਲ ਬਾਹਰ, ਹੁਣ ਗੱਲ ਹੋ ਜਾਣੀ ਸਿੱਧੀ, ਠੀਕ ਹੈ? ਤੇ ਇਦਾਂ ਆ।
ਜੇ ਸਿੱਧੀ ਗੱਲ ਮਾਂ ਨਾਲ ਕਰੂਗੀ ਤਾਂ ਤਾਂ ਹੀ ਆ ਨਾ, ਕੀ ਪਤਾ ਉਹਨੇ ਗੱਲ ਕਰਨੀ ਵੀ ਆ ਕਿ ਨਹੀਂ ਕਰਨੀ।
ਉਹ ਕਰਨੀ ਪੈਣੀ ਇਹਨੂੰ, ਕਰੂਗੀ ਕਿੱਦਾਂ ਨਾ
ਭੈਣ ਜੀ, ਇੱਕ ਗੱਲ ਵਾ।
ਹਾਂ।
ਮੈਂ ਤਾਂ ਬਾਰ-ਬਾਰ ਤੁਹਾਨੂੰ ਇਹੋ ਗੱਲ ਕਹਿੰਦੀ ਵੀ ਨਾ ਤੇ ਜਾਣਾ ਜੇ ਮੈਂ ਲੈਣ ਤੇ ਨਾ ਮੈਂ ਜਾਣ ਦੇਣਾ ਲਵਲੀ ਨੂੰ। ਢੱਠੇ ਖੂਹ ਦੇ ਵਿੱਚ ਪਵੇ। ਜੇ ਤੇ ਕੁਝ ਲੈ ਆਊ ਤਾਂ ਸਾਡੇ ਘਰ ਦੇ ਦਲੀਜਾਂ ਲੰਘ ਆਵੇ, ਜੇ ਨਹੀਂ ਕੁਝ ਲਿਆਉਣਾ ਤੇ ਇਹ ਘਰ ਦੇ ਦਰਵਾਜ਼ੇ ਉਹਦੇ ਵਾਸਤੇ ਸਦਾ ਲਈ ਬੰਦ।
ਬਸ ਹੁਣ ਨਾ ਤੂੰ ਇਸੇ ਗੱਲ ਤੇ ਰਹੀਂ। ਤੇ ਬਾਕੀ ਨਾ ਰਹੀ ਲਵਲੀ ਨੂੰ ਸਮਝਾਉਣ ਦੀ ਗੱਲ, ਕੋਈ ਗੱਲ ਨੀ, ਮੈਂ ਆਉਣੀ ਆ ਕਿਸੇ ਦਿਨ, ਤੇ ਦਲਜੀਤ ਨੂੰ ਵੀ ਕਹੂੰਗੀ ਵੀ ਇਹਨੂੰ ਸਮਝਾ ਕੁਝ।
ਨਹੀਂ ਨਹੀਂ, ਤੁਸੀਂ ਫੋਨ ਵੀ ਕਰਿਓ, ਤੁਸੀਂ ਰਾਜੀ ਬਾਜੀ ਪੁੱਛਣ ਕਰਕੇ ਕਰਿਓ ਵੀ ਮੈਂ ਭੈਣ ਜੀ ਨਾਲ ਗੱਲ ਕਰਨੀ।
ਚੱਲ ਠੀਕ ਹੈ, ਹੈਂ, ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ, ਠੀਕ ਹੈ?
ਆਹੋ, ਹਾਂਜੀ, ਠੀਕ ਆ ਭੈਣ ਜੀ।
ਚੱਲ ਠੀਕ, ਠੀਕ, ਚੱਲ।
ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੱਸ, ਮੈਨੂੰ ਤੇ ਇਹ ਮੁੰਡੇ ਦੀ ਸਮਝ ਨਹੀਂ ਆਉਂਦੀ, ਦਿਮਾਗ ਤੇ ਇਹਦਾ ਵੀ ਖਰਾਬ ਹੋਇਆ ਆ। ਗੱਡੀ ਆਊਗੀ ਘਰ ਤੇ ਤੈਨੂੰ ਹੀ ਸੁੱਖ ਸਹੂਲਤ ਆ ਹੋਰ, ਤੇ ਨਾਲੇ ਹੁਣ ਗੱਡੀ ਤੇ ਲੈ ਕੇ ਹੀ ਰਹਿਣਾ, ਜਿੱਦਾਂ ਮਰਜ਼ੀ ਦੇਣ।
ਸੰਦੀਪ।
ਆ ਜਾ ਮੰਮੀ।
ਦਲਜੀਤ ਕਿੱਥੇ ਆ?
ਉਹ ਅੱਡੇ ਤੇ ਗਏ, ਮਾੜਾ ਜਿਹਾ ਕੰਮ ਸੀ।
ਕਦੋਂ ਕੁ ਆਉਣਾ ਵਾ ਉਹਨੇ?
ਪਤਾ ਨਹੀਂ, ਇਹ ਦੱਸਿਆ ਨਹੀਂ ਉਹਨਾਂ ਨੇ ਕੁਝ ਵੀ।
ਮੇਰੀ ਸੁਣ ਗੱਲ, ਉਹਨੇ ਆਉਣਾ ਵਾ ਲਵਲੀ ਨੇ।
ਅੱਛਾ।
ਉਹਨੇ ਸ਼ਾਮ ਨੂੰ ਡਿਊਟੀ ਤੇ ਵਾਪਸ ਜਾਣਾ ਵਾ, ਤੇ ਮੈਂ ਤਾਂ ਕਿਹਾ ਸੀਗਾ ਦਲਜੀਤ ਘਰ ਹੋਊਗਾ ਤਾਂ ਉਹਨੂੰ ਮੈਂ ਸਮਝਾਉਂਗੀ ਵੀ ਆਉਂਦਾ ਵਾ ਨਾ, ਉਹਦੇ ਨਾਲ ਤੂੰ ਗੱਲ ਕਰ ਲਈ। ਮੇਰੀ ਧੀਏ, ਸੁਣ ਲਾ ਗੱਲ, ਤੂੰ ਦਲਜੀਤ ਨੂੰ ਕਵੀਂ ਵੀ ਉਹਨੂੰ ਸਮਝਾਵੇ।
ਕੋਈ ਗੱਲ ਨਹੀਂ ਮੰਮੀ, ਮੈਂ ਇਹ ਸੁਣਾ ਦੇ ਦੂੰਗੀ ਤੁਹਾਡਾ।
ਸੁਣਾ ਨਹੀਂ ਦੇਣਾ, ਚੱਜ ਨਾਲ ਸਮਝਾਵੀਂ।
ਉਹ ਨਹੀਂ ਨਹੀਂ, ਸਮਝਾਉਣਗੇ, ਸਮਝਾਉਣਾ ਕਿਉਂ ਨਹੀਂ ਆ?
ਤੇਰੇ ਗੱਲ ਕਰਨ ਵਿੱਚ ਨਾ ਬੜਾ ਫਰਕ ਵਾ। ਜੇ ਮੈਂ ਗੱਲ ਕਰਾਂ ਨਾ, ਕੱਲ ਨੂੰ ਦਲਜੀਤ ਵੀ ਨਾ ਕਵੇ ਵੀ ਸੱਸ ਇਦਾਂ ਕਹਿੰਦੀ ਸੀਗੀ।
ਨਹੀਂ ਨਹੀਂ ਮੰਮੀ, ਤੁਸੀਂ ਚੰਗੇ ਨਹੀਂ ਲੱਗਣਾ। ਕੋਈ ਗੱਲ ਨੀ, ਮੈਂ ਆਪੇ ਗੱਲ ਕਰ ਲੂੰਗੀ।
ਤਾਂ ਕਰਕੇ ਮੈਂ ਤੇਰੇ ਵੱਲ ਆਈ ਆ, ਉਹਨੂੰ ਨਾ ਪੈਰਾਂ ਤੇ ਪੱਕਾ ਕਰਦੀ ਇੱਕ ਵਾਰ।
ਕੋਈ ਗੱਲ ਨਹੀਂ, ਮੈਂ ਫੋਨ ਕਰਦੀ ਆ, ਕਿੰਨਾ ਕੁ ਟਾਈਮ ਲੱਗਣਾ ਉਹਨਾਂ ਨੂੰ। ਜੇ ਆਉਂਦੇ ਆ ਨਾ ਤੇ ਫਿਰ ਮੈਂ ਗੱਲ ਕਰ ਲੈਂਦੀ ਉਹਨਾਂ ਨਾਲ।
ਉਹ ਤੇਰੀ ਮਾਸੀ ਨੂੰ ਵੀ ਕੀਤਾ ਸੀਗਾ ਮੈਂ ਫੋਨ।
ਕੀ ਕਹਿੰਦੇ ਮਾਸੀ?
ਕਹਿਣ ਤਾਂ ਉਹ ਵੀ ਡਈ ਸੀ ਵੀ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਤਾਂ ਪੁੱਛਦੀ ਆ। ਮੈਂ ਕਿਹਾ ਹੁਣ ਇਹ ਨਾ ਕਹੀਂ ਵੀ ਭੈਣ ਦਾ ਫੋਨ ਆਇਆ ਸੀ, ਉਦਾਂ ਹੀ ਪੁੱਛਿਓ ਵੀ ਕੀ ਹਾਲ ਚਾਲ ਵਾ, ਘਰੇ ਹੀ ਆ, ਕੀ ਕਰਨ ਡਿਆ ਵਾ।
ਮੈਨੂੰ ਤੇ ਬਸ ਮੰਮੀ ਇਹੀ ਟੈਨਸ਼ਨ ਵਾ ਕਿਤੇ ਲਵਲੀ ਲੈਣ ਨਾ ਚੱਲ ਜੇ ਉਹਨੂੰ।
ਨਹੀਂ, ਮੈਨੂੰ ਵੀ ਤੇ ਇਹੋ ਹੀ ਆ।
ਕਰਾਂਗਾ ਮੈਂ ਸ਼ਾਮ ਨੂੰ ਫੋਨ। ਰੁਪਿੰਦਰ, ਉਹ ਪਾਣੀ ਲਿਆਓ। ਉਹ ਸੱਚ ਰੁਪਿੰਦਰ ਤੇ ਇੱਥੇ ਹੈ ਹੀ ਨਹੀਂ।
ਲੈ ਆ ਗਿਆ ਮੇਰਾ ਪੁੱਤ ਘੁੰਮ ਫਿਰ ਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਉਹ ਪਾਣੀ ਤੇ ਮੰਗਾਓ।
ਪਾਣੀ ਲਿਆਉਂਦੀ ਆ, ਦੱਸ ਤੂੰ ਠੀਕ ਠਾਕ ਰਿਹਾ ਤੇ ਕੰਮ?
ਹਾਂਜੀ, ਠੀਕ ਠਾਕ ਆ, ਵਧੀਆ ਵਾ।
ਚੱਲ ਮੈਂ ਲੈ ਕੇ ਆਈ ਹਾਂ ਪਾਣੀ ਠੰਡਾ ਤੇਰੇ ਵਾਸਤੇ। ਲੈ ਮੇਰਾ ਪੁੱਤ, ਠੰਡਾ ਪਾਣੀ ਪੀ।
ਕਿੱਥੇ ਗਏ ਆ ਸਾਰੇ ਜਣੇ? ਲੱਭਣ ਕੋਈ ਨਹੀਂ ਡਿਆ।
ਇੱਥੇ ਹੀ ਆ, ਜਾਣਾ ਕਿੱਥੇ ਆ? ਦਲਜੀਤ ਵੀ ਘੜੀ ਆਰਾਮ ਕਰਨ ਡਿਆ ਵਾ ਤੇ ਡੈਡੀ ਤੇਰੇ ਵੀ।
ਠੀਕ ਆ।
ਹੋਰ ਤੂੰ ਦੱਸ, ਤੇਰਾ ਸਫ਼ਰ ਕਿਦਾਂ ਦਾ ਰਿਹਾ?
ਉਹ ਮੇਰਾ ਸਫ਼ਰ ਤੇ ਠੀਕ ਵਾ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਏ, ਕਿਹੜੀ ਗੱਲ ਕਰਨੀ ਆ? ਘੜੀ ਆਰਾਮ ਤੇ ਕਰ ਲਾ ਪਹਿਲਾਂ।
ਉਹ ਗੱਲ ਉਹ ਹੀ ਜਿਹੜੀ ਫੋਨ ਤੇ ਹੋਈ ਸੀ। ਤੁਸੀਂ ਰੁਪਿੰਦਰ ਨੂੰ ਕੱਲ੍ਹ ਹੀ ਘੱਲਤਾ ਵਾ।
ਤੇ ਤੂੰ ਕਿਉਂ ਇਹਨਾਂ ਦਾ ਪਿਆ ਫਿਰਨ ਡਿਆ ਵਾ? ਘੱਲਣਾ ਨਹੀਂ ਉਹਨੂੰ?
ਓਹੋ, ਤੁਸੀਂ ਮੈਨੂੰ ਉਡੀਕਦੇ ਤੇ ਸਹੀ।
ਤੂੰ ਉਡੀਕ ਕੇ ਕੀ ਕਰਨਾ ਸੀ? ਚੁੱਪ ਕਰਕੇ ਬੈਠਾ ਰਿਹਾ ਕਰ। ਮੈਂ ਤੇਰੀ ਮਾਂ ਵਾਂ, ਜੋ ਵੀ ਕਰੂੰਗੀ ਨਾ ਚੰਗਾ ਹੀ ਕਰੂੰਗੀ, ਨਾਲੇ ਤੇਰੇ ਭਲੇ ਵਾਸਤੇ ਹੀ ਕਰਨਾ ਵਾ ਸਾਰਾ ਕੰਮ।
ਓਏ ਆਹੋ, ਅੱਗੇ ਤੇ ਬੜਾ ਤੁਸੀਂ ਚੰਗਾ ਕੀਤਾ ਵਾ।
ਮਾੜਾ ਵੀ ਕੀ ਕੀਤਾ ਵੇ?
ਜਿੱਦਣ ਵੇਖਣ ਗਏ ਸੀ ਉਦਣ ਹੀ ਵੇਖ ਲੈਂਦੇ ਸਾਰਾ ਕੁਝ ਵੀ ਇਹ ਗੱਡੀ ਦੇਣ ਜੋਗੇ ਹੈਗੇ ਆ ਕਿ ਨਹੀਂ ਹੈਗੇ।
ਉਦੋਂ ਤੇ ਉਹ ਫੜਾਂ ਮਾਰਦਾ ਸੀ ਵਿਚੋਲਾ, ਵੱਡੀ ਗੱਡੀ ਦੇਣੀ ਉਹਨਾਂ ਨੇ, ਉਹਨਾਂ ਨੇ ਇਦਾਂ ਕਰਨਾ, ਤੇ ਮੈਂ ਨਖੱਤੇ ਦੀਆਂ ਗੱਲਾਂ ਵਿੱਚ ਆ ਗਈ ਵੀ ਚੱਲ ਕੋਈ ਨਹੀਂ, ਵਿਆਹ ਸਿੰਪਲ ਕਰ ਦੋ।
ਹੂੰ।
ਮੈਨੂੰ ਕੀ ਪਤਾ ਸੀ ਉਹ ਨਖੱਤੇ ਜਿਹੜਾ ਖਾਨਾ ਬਦੋਸ਼ ਵਾ, ਕਾਹੇ ਜੋਗੇ ਵੀ ਨਹੀਂਗੇ।
ਮਾਤਾ, ਮੈਨੂੰ ਉਡੀਕਦੇ ਤੇ ਸਹੀ, ਉਹਨੂੰ ਵਿਚਾਰੀ ਨੂੰ ਤੁਸੀਂ ਘਰੋਂ ਬਾਹਰ ਕੱਢਤਾ ਵਾ।
ਅੱਛਾ, ਉਹ ਬੜੀ ਵਿਚਾਰੀ ਆ, ਤੂੰ ਤਾਂ ਉਹਦੇ ਪੱਖ ਵਿੱਚ ਬੋਲਣ ਡਿਆ ਵਾ। ਵੇ ਨਖੱਤਿਆ, ਮੈਂ ਵੀ ਤੇਰੀ ਮਾਂ ਵਾਂ ਜਿੰਨੇ ਪਾਲ ਕੇ ਏਡਾ ਵੱਡਾ ਕੀਤਾ ਵਾ। ਕਿੱਡਾ ਦੁੱਖ ਲੱਗਣ ਡਿਆ ਵਾ। ਵੇ ਬੇਇੱਜ਼ਤੀ ਕਾਹਦੀ ਇਹਦੇ ਵਿੱਚ? ਨਾਲੇ ਗੱਡੀ ਲੱਭਦੇ ਫਿਰਦੇ ਜੇ, ਜੇ ਉਹਨੂੰ ਘਲਾ ਹੀ ਦਿੱਤਾ ਵਾ, ਹੁਣ ਹੌਸਲਾ ਰੱਖ, ਲੈ ਕੇ ਆਊਗੀ।
ਉਹ ਚਲੋ ਕੋਈ ਗੱਲ ਨਹੀਂ, ਮੈਂ ਲੈ ਆਉਣਾ ਜਾ ਕੇ ਉਹਨੂੰ।
ਮੇਰੀ ਸਿੱਧੀ ਪੱਧਰੀ ਗੱਲ ਸੁਣ ਲਾ, ਜੇ ਲੈਣ ਚਲ ਗਿਆ ਨਾ, ਉਹ ਸਾਡੇ ਘਰ ਨਹੀਂ ਵੜਨੀ ਚਾਹੀਦੀ।
ਉਹ ਇੱਥੇ ਰਹਿਣਾ ਵਾ ਉਹਨੇ। ਵੜਨੀ ਨਹੀਂ ਚਾਹੀਦੀ ਇੱਥੇ ਘਰ ਵਾ।
ਆਵੇ ਤਾਂ ਸਹੀ, ਵੇਖੀ ਸਹੀ ਕਿੱਦਾਂ ਗਿੱਟੇ ਭੰਦੀ ਉਹਦੇ ਮੈਂ। ਲੈਣ ਚੱਲਿਆ ਏ, ਕਿੱਡਾ ਦੁੱਖ ਆਉਣ ਡਿਆ। ਨਾ ਕਿਤੇ ਪਿਓ ਨੂੰ ਮਿਲਿਆ ਵਾ, ਨਾ ਕਿਤੇ ਭੈਣ ਨੂੰ ਮਿਲਿਆ ਵਾ। ਅੱਗ ਲੱਗ ਗਈ ਉਹਦੀ, ਉਹਨੂੰ ਲੈਣ ਚੱਲਿਆ ਮੈਂ। ਉਹਨੂੰ ਡੋਲੇ ਨੂੰ ਲੈ ਆ, ਗਈ ਨੂੰ ਦਿਨ ਜੋ ਹੋ ਗਏ ਆ।
ਲਵਲੀ, ਗੱਲ ਸੁਣ ਮੇਰੀ।
ਹਾਂਜੀ।
ਕਿੱਥੇ ਚੱਲਿਆ ਵਾਂ?
ਉਹ ਮੈਂ ਰੁਪਿੰਦਰ ਨੂੰ ਲੈਣ ਚੱਲਿਆ ਵਾਂ।
ਉਹ ਮੇਰੀ ਗੱਲ ਸੁਣ, ਜੇ ਕੋਈ ਸਿਆਣਿਆਂ ਕੰਮ ਕੀਤਾ ਵਾ, ਸੋਚ ਸਮਝ ਕੇ ਕੀਤਾ ਵਾ।
ਉਹ ਮੇਰੀ ਗੱਲ ਸੁਣੋ ਭਾਜੀ, ਮੈਂ ਸ਼ਾਮਾਂ ਨੂੰ ਚੱਲ ਜਾਣਾ ਵਾ ਤੇ ਫਿਰ ਉਹ ਕੀ ਸੋਚਣਗੇ? ਫਿਰ ਉਹਨਾਂ ਨੇ ਸੋਚਣਾ ਵਾ ਵੀ ਮਿਲੇ ਤੋਂ ਬਿਨਾਂ ਹੀ ਚੱਲ ਗਿਆ ਵਾ।
ਉਹ ਮੇਰੀ ਗੱਲ ਸੁਣ, ਤੂੰ ਇਕੱਲੇ ਨੇ ਜਾ ਕੇ ਮੰਮੀ ਉਹਨਾਂ ਦੀ ਬੇਇੱਜ਼ਤੀ ਕਰਾਉਣੀ ਆ?
ਉਹ ਭਾਜੀ, ਇਹਦੇ ਵਿੱਚ ਬੇਇੱਜ਼ਤੀ ਵਾਲੀ ਗੱਲ ਕਿਹੜੀ ਆ?
ਗੱਲ ਹੈ ਕਾਹਦੀ ਨਹੀਂ ਆ?
ਤੇ ਮੈਨੂੰ ਉਡੀਕ ਤੇ ਲੈਂਦੇ।
ਜੋ ਉਹਨਾਂ ਕਰਤਾ ਵਾ ਨਾ, ਸਹੀ ਕੀਤਾ ਵਾ।
ਕੀ ਹੋਇਆ ਵਾ?
ਬਹੁਤੀਆਂ ਗੱਲਾਂ ਨਾ ਕਰ ਤੂੰ।
ਕਿਉਂ ਬੋਲਣ ਡਏ ਜੇ?
ਉਹ ਮੰਮੀ, ਮੈਂ ਚੱਲਿਆ ਸੀ।
ਕਿੱਥੇ ਚੱਲਿਆ ਵਾ?
ਮੈਂ ਦੱਸਿਆ ਤਾਂ ਹੈਗਾ ਤੁਹਾਨੂੰ ਅੱਗੇ ਵੀ ਰੁਪਿੰਦਰ ਨੂੰ ਲੈਣ ਚੱਲਿਆ ਵਾਂ।
ਤੇ ਮੈਂ ਵੀ ਤੈਨੂੰ ਮਨਾ ਕੀਤਾ ਵਾ ਨਾ, ਤੈਨੂੰ ਮੇਰੀ ਸਹੁੰ ਹੀ ਓ ਜੇ ਤੂੰ ਉਹਨੂੰ ਲੈਣ ਗਿਆ ਤੇ।
ਮੰਮੀ, ਛੱਡੋ ਮੇਰਾ ਹੱਥ, ਇਹ ਕਿਦਾਂ ਦੀ ਗੱਲ ਹੋਈ ਭਲਾ?
ਤੂੰ ਸੋਚ ਲਾ ਵੀ ਮਾਂ ਨੂੰ ਰੱਖਣਾ ਵਾ ਕਿ ਜਾਂ ਘਰ ਦੀ ਨੂੰ ਰੱਖਣਾ ਵਾ।
ਉਹ ਬਾਅਦ ਚੋਂ ਭਰਾ ਘੱਲ ਦਿਓ ਉਹਨੂੰ, ਮੈਂ ਚੱਲ ਜਾਣਾ ਵਾ ਸ਼ਾਮਾਂ ਨੂੰ।
ਚੁੱਪ ਕਰਕੇ ਬਹਿ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਲਵਲੀ, ਚੁੱਪ ਕਰਕੇ ਨਾ ਮੰਮੀ ਦੀ ਗੱਲ ਮੰਨ ਲਾ। ਚੱਲ ਆ ਅੰਦਰ ਚੱਲੀਏ।
ਇਹ
ਲੈਣ ਚੱਲਿਆ ਕਿੱਡਾ ਉਹਨੂੰ। ਤੈਨੂੰ ਮੈਂ ਸਮਝਾਇਆ ਤਾਂ ਹੈਗਾ ਸੀ, ਤੇਰੇ ਖਾਨੇ ਵਿੱਚ ਕੋਈ ਗੱਲ ਨਹੀਂ ਪਈ ਵੀ ਮੇਰੀ ਮਾਂ ਮੈਨੂੰ ਕਹਿਣ ਡਈ ਆ।
ਤੇ ਤੁਸੀਂ ਮੈਨੂੰ ਉਡੀਕ ਲੈਂਦੇ ਨਾ ਫਿਰ।
ਉਹ ਸੰਦੀਪ, ਇਹਨੂੰ ਸਮਝਾ ਕੁਝ।
ਲਵਲੀ, ਮੰਮੀ ਨੇ ਕੋਈ ਸੋਚ ਸਮਝ ਕੇ ਕੀਤਾ ਉਹ ਇਹ ਕੰਮ। ਨਹੀਂ ਲੈਣ ਜਾਣਾ ਉਹਨੂੰ, ਕੋਈ ਲੋੜ ਨਹੀਂ ਸਾਨੂੰ। ਚਲੋ ਅੰਦਰ।
ਜੋ ਸਾਰੇ ਜਾਣੇ ਕਹਿਣ ਦੇ ਨਾ, ਚੁੱਪ ਕਰਕੇ ਗੱਲ ਮੰਨ ਲਾ।
ਆ ਜਾ, ਆ ਜਾ ਅੰਦਰ ਚੁੱਪ ਕਰਕੇ।
ਆ ਜਾ ਅੰਦਰ।
ਕਿੰਨੀ ਗਰਮੀ ਆ ਤੇ ਚੱਲਿਆ ਉਹਨੂੰ ਲੈਣ ਏਦਾਂ ਹੀ ਪਾ ਕੇ ਟੋਪੀ ਜੀ।
ਚਲਾ।
ਪੁੱਛਿਆ ਨਾ ਗਿੱਛਿਆ ਕਿਸੇ ਨੂੰ।
ਜੋਬਨ ਦਾ ਫੋਨ। ਹੈਲੋ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੋਬਨ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਅਸੀਂ ਵੀ, ਤੁਸੀਂ ਘਰੇ ਠੀਕ ਠਾਕ?
ਹਾਂਜੀ, ਵਧੀਆ, ਸਾਰੇ ਠੀਕ ਠਾਕ। ਕੀ ਕਰਦੇ?
ਕੁਛ ਨਹੀਂ, ਬੈਠੇ ਸੀ ਘਰ ਹੀ।
ਅੱਛਾ ਅੱਛਾ।
ਹਾਂ, ਹੋਰ ਸੁਣਾ?
ਆਇਓ, ਮਾਰਿਓ ਫੇਰਾ ਕਿਤੇ।
ਆਵਾਂਗੇ, ਮਾਰਾਂਗੇ ਚੱਕਰ, ਝੋਨੇ ਝਾਨੇ ਲੱਗਣ ਡੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਿਹਾ ਮੁੱਕਦਾ ਕੰਮ ਤੇ ਫਿਰ ਜਾਵਾਂਗੇ ਤੁਹਾਡੇ ਕੋਲ ਵੀ।
ਆਇਓ, ਮੈਂ ਕਿਹਾ ਰੁਪਿੰਦਰ ਵੀ ਆਈ ਸੀ ਨਾਲੇ।
ਆਈ ਆ ਰੁਪਿੰਦਰ?
ਹਾਂਜੀ ਹਾਂਜੀ।
ਠੀਕ ਆ, ਹੋਰ ਕੀ ਦੱਸਦੀ, ਪਿੰਡ ਠੀਕ ਠਾਕ ਆ?
ਹਾਂ, ਪਿੰਡ ਠੀਕ ਠਾਕ ਆ, ਕੱਲੀ ਆਈ ਸੀਗੀ ਬੱਸੇ ਤੇ ਮੰਮੀ ਤੇ ਟੈਨਸ਼ਨ ਕਰਨ।
ਬੱਸੇ ਆਈ?
ਹਾਂ, ਕੱਲੀ ਆਈ, ਕਹਿੰਦੀ ਵੀ ਉਹ ਗਏ ਭਾਜੀ ਘੁੰਮਣ ਫਿਰਨ ਗਏ ਤੇ ਕਹਿੰਦੀ ਮੈਂ ਗਈ ਨਹੀਂ ਫਿਰ।
ਅੱਛਾ।
ਤੇ ਕਹਿੰਦੀ ਫਿਰ ਮੈਂ ਚੱਲ ਗਈ, ਕਹਿੰਦੀ ਮੈਨੂੰ ਕਹਿਣ ਡਏ ਵੀ ਚੱਲ ਹੋ ਜਾ ਤੂੰ ਪਿੰਡੋਂ।
ਹੂੰ ਹੂੰ।
ਤੇ ਕਹਿੰਦੀ ਫਿਰ ਮੈਂ ਇੱਧਰ ਆ ਗਈ।
ਤੇ ਲਵਲੀ ਪਿੰਡ ਹੀ?
ਤੇ ਮੰਮੀ ਟੈਨਸ਼ਨ, ਲਵਲੀ ਗਿਆ ਸੀਗਾ ਘੁੰਮਣ ਫਿਰਨ, ਕਹਿਣ ਡਏ ਗਏ ਆ।
ਅੱਛਾ ਜੀ।
ਆਹੋ, ਤੇ ਉਹ ਕਹਿੰਦੀ ਮੰਮੀ ਕਹਿਣ ਡਏ ਵੀ ਚੱਲ ਤੂੰ ਵੀ ਹੋ ਜਾ ਪਿੰਡੋਂ।
ਹੂੰ ਹੂੰ।
ਤੇ ਤਾਂ ਕਰਕੇ ਫਿਰ ਕਹਿੰਦੀ ਮੈਂ ਆ ਗਈ ਕੱਲੀ। ਤੇ ਮੰਮੀ ਸਗੋਂ ਟੈਨਸ਼ਨ ਲੈਣ ਡੇ, ਕਹਿੰਦੇ ਕੱਲੀ ਆਈ ਪਤਾ ਨਹੀਂ ਕਿਉਂ।
ਅੱਛਾ।
ਮੈਂ ਕਿਹਾ ਚੱਲ ਭਾਜੀ ਨੂੰ ਪੁੱਛਣਾ ਵੀ ਆਇਆ ਕੋਈ ਫੋਨ ਫਾਨ ਉੱਧਰੋਂ ਤਾਂ ਨਹੀਂ ਆਇਆ ਕੋਈ?
ਨਹੀਂ ਨਹੀਂ, ਫੋਨ ਫਾਨ ਕੋਈ ਨਹੀਂ ਆਇਆ।
ਅੱਛਾ ਅੱਛਾ।
ਹਾਂ, ਕੋਈ ਗੱਲ ਨਹੀਂ ਤੂੰ।
ਚਲੋ ਫੇਰ ਤੇ ਕੋਈ ਨਹੀਂ, ਉਦਾਂ ਹੀ ਆਈ ਹੋਣੀ ਆ।
ਆਹੋ, ਨਹੀਂ ਲੱਗਿਆ ਹੋਣਾ ਟਾਈਮ ਆਉਣ ਦਾ ਉਹਨਾਂ ਦਾ।
ਹਾਂ ਚਲੋ, ਨਾਲੇ ਹੁਣ ਤੁਹਾਨੂੰ ਪਤਾ ਕੰਮਾਂ ਦੇ ਦਿਨ ਵਾ ਤੇ ਫਿਰ ਹੁਣ ਅਗਲੇ ਨੂੰ ਕਹਿਣਾ ਕੀ।
ਆਹ
ਮੈਂ ਸਗੋਂ ਕਹਿਣ ਡਿਆ, ਮੈਂ ਕਿਹਾ ਤੂੰ ਮੈਨੂੰ ਦੱਸ ਦਿੰਦੀ, ਮੈਂ ਆ ਕੇ ਲੈ ਜਾਂਦਾ।
ਹਾਂ ਹਾਂ ਹਾਂ। ਆਹੋ, ਚਲੋ ਫੋਨ ਕਰ ਦਿੰਦੀ ਤੇ ਕਿਹੜਾ ਦੂਰ ਸੀ, ਜਾ ਕੇ ਲੈ ਆਉਂਦੇ ਤੁਸੀਂ।
ਹਾਂ, ਨਹੀਂ ਨਹੀਂ, ਕਹਿੰਦੀ ਕੋਈ ਗੱਲ ਨਹੀਂ, ਮੈਂ ਫਿਰ ਸੋਚਿਆ ਵੀ ਚੱਲ ਆਪ ਹੀ ਆ ਜਾ।
ਅੱਛਾ ਅੱਛਾ।
ਕੋਈ ਨਹੀਂ, ਮਾਰਿਓ ਤੁਸੀਂ ਫਿਰ ਆਇਓ ਹੈ।
ਆਵਾਂਗਾ ਵੀ, ਇੱਕ ਦੋ ਦਿਨ ਦਾ ਕੰਮ ਰਹਿ ਗਿਆ ਮੇਰਾ ਵੀ।
ਅੱਛਾ।
ਤੇ ਕੰਮ ਮੁੱਕਦਾ ਤੇ ਫਿਰ ਆਵਾਂਗਾ, ਹੋ ਕੇ ਜਾਵਾਂਗੇ।
ਕੱਢਿਓ ਕੱਢਿਓ ਕਿਸੇ ਦਿਨ ਕੱਢਿਓ ਟਾਈਮ।
ਆਵਾਂਗੇ ਆਵਾਂਗੇ, ਜ਼ਰੂਰ ਆਉਣਾ ਕਿਉਂ ਨਹੀਂ ਯਾਰ।
ਹਾਂਜੀ। ਚਲੋ ਠੀਕ ਹੈ ਭਾਜੀ, ਫਿਰ ਠੀਕ ਹੈ।
ਹਾਂ ਹਾਂ, ਓਕੇ, ਸਤਿ ਸ਼੍ਰੀ ਅਕਾਲ। ਪਰਮੀਤ,
ਹਾਂਜੀ, ਕੀ ਗੱਲ ਹੋਈ?
ਜੋਬਨ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦਾ?
ਤੇ ਰਾਜੀ ਬਾਜੀ ਪੁੱਛਣ ਡਿਆ ਸੀ ਤੇ ਕਹਿਣ ਡਿਆ ਸੀ ਰੁਪਿੰਦਰ ਆਈ ਆ ਤੇ ਬੱਸ ਤੇ ਭੇਜਿਆ ਰੁਪਿੰਦਰ ਨੂੰ ਉਹਨਾਂ ਨੇ।
ਅੱਛਾ। ਅੱਛਾ।
ਤੇ ਜੋਬਨ ਮੈਨੂੰ ਪੁੱਛਣ ਡਿਆ ਸੀ, ਭਾਜੀ ਕੋਈ ਉਧਰੋਂ ਫੋਨ ਫਾਨ ਤੇ ਨਹੀਂ ਆਇਆ, ਕੋਈ ਗੱਲਬਾਤ ਨਹੀਂ ਕੋਈ ਹੋਈ ਉਹਨਾਂ ਨਾਲ?
ਨਹੀਂ, ਬੱਸੇ ਆਉਣ ਵਾਲਾ ਕਿਹੜਾ ਕੰਮ ਹੈ ਭਲਾ?
ਉਹੀ ਗੱਲ ਪਰਮੀਤ, ਉਦੋਂ ਮੈਨੂੰ ਕਿਹਾ ਨਹੀਂ ਉਹਨਾਂ ਨੇ, ਉਦਣ ਹੀ ਗੱਡੀ ਵੱਲੋਂ ਜਵਾਬ ਦਿੱਤਾ ਆ।
ਅੱਛਾ।
ਮੈਂ ਕਹਿ ਤਾ ਸੀ ਨਾ ਭੈਣ ਜੀ ਨੂੰ ਕਿ ਭੈਣ ਜੀ, ਜੇ ਤੁਸੀਂ ਇੱਦਾਂ ਕਰਨਾ ਵਾ ਤੇ ਮੇਰੇ ਹੱਥ ਖੜੇ ਆ, ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ, ਨਾ ਹੀ ਮੈਂ ਗੱਡੀ ਵੱਲੋਂ ਕਹਿਣਾ ਜੋਬਨ ਨੂੰ।
ਤੇ ਉਦੋਂ ਦੀ ਆਈ ਹੈ?
ਉਦਣ ਦੀ ਆ ਗਈ ਹੋਣੀ, ਭੇਜਤੀ ਹੋਣੀ ਆ।
ਦੇਖੋ ਇਹਨਾਂ ਦਾ ਹਾਲ, ਜਿਹੜੇ ਕੰਮ ਤੋਂ ਡਰਦੇ ਸੀ ਇਹਨਾਂ ਨੇ ਉਹੀ ਕਰਕੇ ਛੱਡਿਆ। ਮੈਨੂੰ ਤਾਂ ਲੱਗਦਾ ਉਹਨਾਂ ਪੱਕਾ ਤਾਈਓ ਭੇਜਿਆ ਗੱਡੀ ਕਰਕੇ ਵੀ ਆਪਾਂ ਜਵਾਬ ਦਿੱਤਾ ਹੈ। ਨਹੀਂ ਤੇ ਹਜੇ ਹੁਣ ਤੇ ਵਿਆਹ ਹੋਇਆ, ਬੱਸੇ ਭੇਜਣ ਵਾਲਾ ਕਿਹੜਾ ਕੰਮ ਸੀ?
ਹੁਣ ਦੱਸ, ਨਵਾਂ ਨਵਾਂ ਕੰਮ ਹੈ, ਅਜੇ ਕਿੰਨੇ ਕੁ ਦਿਨ ਹੋ ਗਏ ਵਿਆਹ ਹੋਏ ਨੂੰ, ਕਿੱਡਾ ਕੁ ਜ਼ਰੂਰੀ ਕੰਮ ਸੀ ਲਵਲੀ ਨੂੰ ਜਿਹੜਾ ਉੱਧਰ ਚਲ ਗਿਆ ਉਹ।
ਹਾਂ। ਨਹੀਂ, ਜੇ ਜਾਣਾ ਸੀ ਲਵਲੀ ਨੇ ਤਾਂ ਪਹਿਲਾਂ ਛੱਡ ਜਾਂਦਾ ਰੁਪਿੰਦਰ ਨੂੰ ਤੇ ਬਾਅਦ ਚ ਚੱਲ ਜਾਂਦਾ। ਬੱਸੇ ਭੇਜਣ ਵਾਲਾ ਕਿਹੜਾ ਕੰਮ ਸੀ?
ਪਰਮੀਤ, ਤੂੰ ਮੰਨ ਜਾਂ ਨਾ ਮੰਨ, ਇਹ ਗੱਲ ਉਹੀ ਆ। ਉਦਣ ਹੀ ਮੈਂ ਜਵਾਬ ਦਿੱਤਾ ਭੈਣ ਜੀ ਉਹਨਾਂ ਨੂੰ ਤੇ ਉਹਨਾਂ ਨੇ ਇੱਕ ਦੋ ਦਿਨ ਵਿੱਚ ਪਾ ਕੇ ਤੇ ਕੁੜੀ ਤੋਰਤੀ ਆ। ਫੋਨ ਕਰਕੇ ਪੁੱਛ ਲੈ ਬੇਸ਼ੱਕ, ਉਹਨਾਂ ਨੇ ਜਾਣ ਕੇ ਭੇਜਿਆ ਰੁਪਿੰਦਰ ਨੂੰ ਬੱਸੇ।
ਕਿਉਂ, ਜੋਬਨ ਕੀ ਕਹਿੰਦਾ ਹੈ? ਉਹਨਾਂ ਨੂੰ ਕੀ ਫੋਨ ਕਰਨਾ, ਰੁਪਿੰਦਰ ਨਾਲ ਕਰਨੇ ਗੱਲ ਭਲਾ।
ਅਗਰ ਰੁਪਿੰਦਰ ਨਾਲ ਕਰ ਗੱਲ, ਘਰ ਗਲਤ ਨਹੀਂ ਹੋਈ ਕੋਈ ਤੇ ਰੁਪਿੰਦਰ ਨੂੰ ਤਾਂ ਸਾਰੀ ਗੱਲ ਦਾ ਪਤਾ ਹੋਣਾ।
ਆਹੋ। ਆਹੋ, ਤੇ ਇਹਨਾਂ ਦਾ ਦਿਮਾਗ ਖਰਾਬ ਹੋਇਆ ਵੀ ਘਰ ਵਿੱਚ ਸਭ ਕੁਝ ਹੁੰਦਿਆਂ ਹੋਇਆ ਵੀ ਤੇ ਗੱਡੀ ਕਰਕੇ ਤੁਸੀਂ ਕੁੜੀ ਨੂੰ ਘਰ ਭੇਜਤਾ ਵੀ।
ਭੁੱਖ ਖਿਲਾਰਨ ਡੇ ਆ ਪੂਰੀ ਯਾਰ। ਚਲ ਕੋਈ ਗੱਲ ਨਹੀਂ ਪਰਮੀਤ, ਅਸੀਂ ਨਾ ਚੱਲਦੇ ਹਾਂ, ਅੱਜ ਨਹੀਂ ਤੇ ਕੱਲ੍ਹ ਚੱਲਦੇ ਹਾਂ, ਤੇ ਰੁਪਿੰਦਰ ਨਾਲ ਆਪ ਕਰ ਗੱਲ।
ਹਾਂ। ਆਹੋ, ਨਹੀਂ ਪੁੱਛਣੇ ਭਲਾ ਕੀ ਗੱਲ ਹੋਈ ਹੈ।
ਰੁਪਿੰਦਰ ਨਾਲ ਗੱਲ।
ਮੈਂ ਕਿਹਾ ਜੋਬਨ ਨੂੰ ਉਹਨੇ ਦੱਸਿਆ ਹੀ ਨਹੀਂ ਹੋਣਾ।
ਆਹੋ, ਨਹੀਂ ਦੱਸਿਆ ਹੋਣਾ ਰੁਪਿੰਦਰ ਨੇ। ਰੁਪਿੰਦਰ ਨਾਲ ਆਪ ਗੱਲ ਕਰਿਓ।
ਬੱਸੇ ਭੇਜਣ ਵਾਲੀ ਗੱਲ ਹੀ ਨਹੀਂ ਕੋਈ, ਜੇ ਨਹੀਂ ਚੱਲ ਉਹਦਾ ਡੈਡੀ ਛੱਡ ਜਾਂਦਾ ਆਣ ਕੇ।
ਆਹੋ, ਚੱਲ ਕੋਈ ਨਾ ਕੋਈ ਫੋਨ ਹੀ ਕਰ ਦਿੰਦੇ ਜਾ ਕੇ, ਜੋਬਨ ਲੈ ਆਂਦਾ ਜਾ ਕੇ। ਤੇ ਚੱਲ ਜੇ ਲਵਲੀ ਬਾਹਰ ਗਿਆ ਸੀ ਤੇ ਡੈਡੀ ਦੇ ਘਰੇ ਸੀ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਆਪਾਂ ਜਾਂਦੇ ਹਾਂ ਜਾ ਕੇ ਤੇ ਰੁਪਿੰਦਰ ਨੂੰ ਪੁੱਛਦੇ ਹਾਂ।